ਹਾਂਜੀ ਸਰ, ਰਾਤ ਨੂੰ ਜਿੱਦਾਂ ਪਰਸੋਂ ਰਾਤ ਸਾਡੇ ਇੱਥੇ ਪਿੰਡ ਦੇ ਦੋ ਗੁਰਦੁਆਰੇ ਵਿੱਚ ਚੋਰਾਂ ਨੇ ਚੋਰੀ ਕੀਤੀ ਹੈ ਤੇ ਇੱਕ ਸਾਡੇ ਸੁਸਾਇਟੀ ਹੈ ਬੈਂਕ, ਉਹਦੇ ਵਿੱਚ ਜਾ ਕੇ ਉੱਥੇ ਚੋਰਾਂ ਨੇ ਚੋਰੀ ਕੀਤੀ ਹੈ। ਹਾਂਜੀ, ਤੇ ਪਿੰਡ ਵਿੱਚ ਬਹੁਤ ਜ਼ਿਆਦਾ ਡਰ ਦਾ ਮਾਹੌਲ ਪੈਦਾ ਹੋ ਚੁੱਕਿਆ ਹੈ।
ਇਹ ਤਸਵੀਰਾਂ ਦੇ ਵਿੱਚ ਚਾਰ ਤੋਂ ਪੰਜ ਚੋਰ ਨਜ਼ਰ ਆ ਰਹੇ ਨੇ, ਹੱਥਾਂ ਦੇ ਵਿੱਚ ਉਹਨਾਂ ਦੇ ਹਥਿਆਰ ਨੇ, ਰਾੜਾਂ ਨੇ, ਡੰਡੇ ਨੇ, ਹੋਰ ਵੀ ਪਤਾ ਨਹੀਂ ਉਹਨਾਂ ਦੇ ਕੋਲ ਕੀ ਕੁਝ ਹੋ ਸਕਦਾ ਹੈ ਨਾ ਜੀ। ਰਾਤ ਬਰਾਤੇ ਕੋਈ ਬਿਮਾਰ ਠਮਾਰ ਹੁੰਦਾ ਹੈ, ਜੇਕਰ ਕੋਈ ਮੋਟਰਸਾਈਕਲ ਤੇ ਸਕੂਟਰ ਤੇ ਸਵਾਰ ਹੋ ਕੇ ਜਾਂਦਾ ਤਾਂ ਉਸ ਨਾਲ ਜ਼ਰੂਰ ਕੋਈ ਅਣਹੋਣੀ ਵਾਪਰ ਸਕਦੀ ਹੈ ਜੀ।
ਉਹ ਤਾਂ ਕਿਸੇ ਨੂੰ ਵੀ ਬਖਸ਼ਣਗੇ ਨਹੀਂ। ਜਿਹੜਾ ਉਹਨਾਂ ਦਾ ਮਾਹੌਲ ਅਸੀਂ CCTV ਕੈਮਰੇ ਕੋਈ ਵੀ ਦੇਖ ਸਕਦਾ ਕੈਮਰੇ ਦੇ ਵਿੱਚ, ਜਿਸ ਹਿਸਾਬ ਨਾਲ ਉਹ ਘੁੰਮ ਰਹੇ ਆ, ਮੇਰਾ ਤਾਂ ਖਿਆਲ ਨਹੀਂ ਜੇ ਇੱਕ ਜਾਂ ਦੋ ਬੰਦੇ ਉਹਨਾਂ ਦੇ ਹੱਥ ਆ ਜਾਣ ਤਾਂ ਉਹਨੂੰ ਬਖਸ਼ ਦੇਣ। ਉਹ ਡਰ ਕੇ ਭੱਜਣ ਵਾਲੇ ਨਹੀਂ ਕੰਮ ਉਹਨਾਂ ਦਾ ਦੇਖਿਆ ਸੀ।
ਕੀ ਕਹਿਣਾ ਚਾਹੁੰਦੇ ਹੋ? ਇੱਕ ਪਾਸੇ police ਕਹਿੰਦੀ ਸਾਨੂੰ ਸੂਚਨਾ ਦਿਓ, ਕੱਲ੍ਹ ਨੂੰ ਜੇ ਪਿੰਡ ਵਾਲੇ ਆਪ ਫੜਦੇ ਨੇ, ਉਹਨਾਂ ਦਾ ਕੁੱਟਮਾਰ ਹੋਏਗੀ ਤਾਂ ਉਲਟਾ ਕਾਨੂੰਨ police ਵਾਲੇ ਤੁਹਾਨੂੰ ਪੜ੍ਹਾਉਣਗੇ ਜੀ।
ਦੇਖੋ, ਕੱਲ੍ਹ ਜਿੱਦਾਂ ਸਾਨੂੰ ਪਤਾ ਲੱਗਾ ਵੀ ਸ਼ਮਸ਼ਾਨ ਘਾਟ ਦੇ ਵਿੱਚ ਬੰਦੇ ਪੰਜ ਛੇ ਬੰਦੇ ਆਏ ਹੋ ਆ ਉੱਥੇ, ਤੇ ਜਿਹੜਾ ਦਰਵਾਜ਼ਾ ਉਹ ਖੜਕਾਉਂਦੇ ਸੀਗੇ, ਤੋੜਦੇ ਸੀ, ਬਾਬਾ ਜੀ ਉੱਥੇ ਰਹਿੰਦੇ ਆ। ਤੇ ਮੈਂ ਮੁੰਡਿਆਂ ਨੂੰ ਇਕੱਠੇ ਕੀਤਾ ਯਕਦਮ, ਫੋਨ ਕਰ ਕਰਕੇ ਮੁੰਡੇ ਸਾਰੇ ਇਕੱਠੇ ਹੋ ਗਏ। ਸਾਡੇ ਕੋਲ ਸਾਰਿਆਂ ਕੋਲ, ਚਲੋ ਸਾਡੇ ਕੋਲ ਵੀ ਹਥਿਆਰ ਸੀਗੇ, ਜੇ ਸਾਡੇ ਹੱਥਾਂ 'ਚ ਜਾਂਦਾ ਫਿਰ ਤਾਂ ਉਹ ਵੱਢ ਵੱਡੇ ਹੀ ਹੋਣੇ ਸੀਗੇ ਨਾ ਜੀ ਸਾਡੇ ਕੋਲ। ਕੱਲ੍ਹ ਨੂੰ ਫਿਰ police ਨੇ ਜਿੱਦਾਂ ਹੁਣ ਉਹਨੂੰ ਉਹ ਨਹੀਂ ਦੇਖਣਾ ਵੀ ਚੋਰੀ ਕਰਨਾ, ਇਹਨੂੰ ਸਾਨੂੰ ਦੇਖਣਾ ਤਾਂ ਵੀ ਇਹਨੀ ਬੰਦਿਆਂ ਨੇ ਵੱਢ ਸੱਟੇ ਉਹਨਾਂ ਨੂੰ ਆਣ।
ਹੁਸ਼ਿਆਰਪੁਰ ਦੇ ਵਿੱਚ ਲਗਾਤਾਰ ਦਿਨ ਪ੍ਰਤੀ ਦਿਨ ਵੱਧ ਰਹੀਆਂ ਚੋਰੀ ਚਕਾਰੀ ਦੀਆਂ ਘਟਨਾਵਾਂ ਕਾਰਨ ਆਮ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਤਸਵੀਰਾਂ ਤੁਹਾਡੇ ਨਾਲ ਇੱਕ ਅਸੀਂ ਹੁਸ਼ਿਆਰਪੁਰ ਦੇ ਹੀ ਨਜ਼ਦੀਕੀ ਪਿੰਡ ਚੱਗਰਾਂ ਦੀਆਂ ਸਾਂਝੀਆਂ ਕਰ ਰਹੇ ਹਾਂ। ਚੱਗਰਾਂ ਪਿੰਡ ਹਲਕਾ ਚੱਬੇਵਾਲ ਅਧੀਨ ਪਿੰਡ ਆਉਂਦਾ ਹੈ ਤੇ ਥਾਣਾ ਵੀ ਇਸ ਨੂੰ ਚੱਬੇਵਾਲ ਲੱਗਦਾ ਹੈ। ਤੇ ਪਿਛਲੇ 2-3 ਦਿਨਾਂ ਤੋਂ ਦੱਸਿਆ ਜਾ ਰਿਹਾ ਹੈ ਕਿ ਪਿੰਡ ਦੇ ਵਿੱਚ ਚੋਰਾਂ ਦੀਆਂ ਦੋ ਤੋਂ ਤਿੰਨ ਡਾਰਾਂ ਜਿਹੜੀਆਂ ਹੱਥਾਂ ਦੇ ਵਿੱਚ ਹਥਿਆਰ ਲੈ ਕੇ ਘੁੰਮ ਰਹੀਆਂ ਨੇ, ਜਿਸ ਕਾਰਨ ਪਿੰਡ ਵਾਸੀਆਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਤੇ ਬੀਤੀ ਰਾਤ ਵੀ ਜਦੋਂ ਪਿੰਡ ਵਾਸੀਆਂ ਨੂੰ ਚੋਰਾਂ ਦੇ ਪਿੰਡ ਦੇ ਵਿੱਚ ਘੁੰਮਣ ਦੀ ਖਬਰ ਮਿਲਦੀ ਹੈ ਤਾਂ ਇਸ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਪਿੰਡ ਦੇ ਨੌਜਵਾਨ ਇਕੱਤਰ ਹੁੰਦੇ ਨੇ, ਪਰੰਤੂ ਉਹਨਾਂ ਨੂੰ ਵੇਖ ਕੇ ਚੋਰ ਹੈ ਜਿਹੜੇ ਉਹ ਫਰਾਰ ਹੋ ਜਾਂਦੇ ਨੇ। ਤਾਂ ਹੁਣ ਵੀ ਤਸਵੀਰਾਂ ਤੁਹਾਡੇ ਨਾਲ ਅਸੀਂ ਚੱਗਰਾਂ ਪਿੰਡ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਪਿੰਡ ਦੇ ਜੰਜ ਘਰ ਦੇ ਵਿੱਚ ਸਮੁੱਚੀ ਪੰਚਾਇਤ ਹੈ ਜਿਹੜੀ ਉਹ ਇਕੱਤਰ ਹੋਈ ਹੈ। ਇਸ ਵਿਸ਼ੇ ਤੇ ਮੀਟਿੰਗ ਕੀਤੀ ਜਾ ਰਹੀ ਹੈ ਤੇ ਉਹਨਾਂ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਜਿਹੜੇ ਪਿੰਡ ਦੇ ਮੋਹਤਬਾਰ ਨੇ ਜਾਂ ਹੋਰ ਪਿੰਡ ਵਾਸੀ ਨੇ ਜਿਹੜੇ ਉਹ ਇਕੱਠੇ ਹੋਏ ਨੇ, ਤਾਂ ਉਹਨਾਂ ਵੱਲੋਂ ਗੱਲਬਾਤ ਕੀਤੀ ਜਾ ਰਹੀ ਹੈ। ਤਾਂ ਸਾਡੇ ਨਾਲ ਸਰਪੰਚ ਵੀ ਮੌਜੂਦ ਨੇ, ਤਾਂ ਹੋਰ ਜਿਹੜੀਆਂ ਪਿੰਡ ਦੀਆਂ ਪ੍ਰਮੁੱਖ ਸ਼ਖਸੀਅਤਾਂ ਨੇ ਉਹ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰਪੰਚ ਸਾਹਿਬ, ਕਿਆ ਨਾਮ ਹੈ ਜੀ ਤੁਹਾਡਾ?
ਰੀਨਾ ਕੁਮਾਰੀ।
ਜੀ, ਕੀ ਪਿੰਡ ਦੇ ਹਾਲਾਤ ਹੈ ਜੀ? ਦੱਸਿਆ ਜਾ ਰਿਹਾ ਕਿ ਪਿਛਲੇ 2-3 ਦਿਨ ਤੋਂ ਜਿਹੜੀਆਂ ਚੋਰਾਂ ਦੀਆਂ ਡਾਰਾਂ ਜਿਹੜੀਆਂ ਉਹ ਘੁੰਮ ਰਹੀਆਂ ਨੇ ਪਿੰਡ ਦੇ ਵਿੱਚ।
ਹਾਂਜੀ ਸਰ, ਰਾਤ ਨੂੰ ਜਿੱਦਾਂ ਪਰਸੋਂ ਰਾਤ ਸਾਡੇ ਇੱਥੇ ਪਿੰਡ ਦੇ ਦੋ ਗੁਰਦੁਆਰੇ ਵਿੱਚ ਚੋਰਾਂ ਨੇ ਚੋਰੀ ਕੀਤੀ ਹੈ ਤੇ ਇੱਕ ਸਾਡੇ ਸੁਸਾਇਟੀ ਹੈ ਬੈਂਕ, ਉਹਦੇ ਵਿੱਚ ਜਾ ਕੇ ਉੱਥੇ ਚੋਰਾਂ ਨੇ ਚੋਰੀ ਕੀਤੀ ਹੈ। ਹਾਂਜੀ। ਤੇ ਪਿੰਡ ਵਿੱਚ ਬਹੁਤ ਜ਼ਿਆਦਾ ਡਰ ਦਾ ਮਾਹੌਲ ਪੈਦਾ ਹੋ ਚੁੱਕਿਆ ਹੈ। ਇਸ ਦੇ ਕਰਕੇ ਲੋਕ ਸਾਰੇ ਸਹਿਮੇ ਹੋਏ ਹਨ। ਤੇ ਰਾਤ ਵੀ ਸਾਡੇ ਸ਼ਮਸ਼ਾਨ ਘਾਟ ਨਾਂਗੇ ਸੰਤਾਂ ਦੀ ਜਗ੍ਹਾ ਹੈ, ਉੱਥੇ ਵੀ ਰਾਤ ਆਏ ਆ ਬੰਦੇ ਚਾਰ ਪੰਜ।
ਤੇ ਜਦੋਂ ਪਿੰਡ ਵਿੱਚ ਪਤਾ ਲੱਗਾ ਤੇ ਪਿੰਡ ਦੇ ਕਾਫੀ ਨੌਜਵਾਨ ਇਕੱਠੇ ਹੋ ਕੇ ਉੱਥੇ ਗਏ ਤੇ ਜਦੋਂ ਪਹੁੰਚੇ ਤੇ ਉਹ ਇਹਨਾਂ ਨੂੰ ਦੇਖ ਕੇ ਦੌੜ ਗਏ ਉੱਥੋਂ। ਹਾਂਜੀ।
ਜੀ, ਤੇ ਰਾਤ ਕਿੰਨੇ ਕੁ ਵਜੇ ਤੁਹਾਨੂੰ ਖਬਰ ਮਿਲਦੀ ਹੈ, ਪਤਾ ਲੱਗਦਾ ਕਿ ਉੱਥੇ ਡੇਰੇ ਤੇ ਜਿਹੜਾ ਉਹ ਚੋਰ ਪਹੁੰਚੇ ਹੋਏ ਨੇ ਜਾਂ ਕੋਈ ਘਟਨਾ ਨੂੰ ਅੰਜਾਮ ਦੇਣ ਲੱਗੇ ਨੇ? ਕਿੰਨੇ ਕੁ ਵਜੇ ਪਤਾ ਲੱਗਦਾ ਤੁਹਾਨੂੰ ਜੀ?
ਸਾਨੂੰ ਸਰ 10:30, 11 ਵਜੇ ਦਾ ਟਾਈਮ ਸੀ। ਹਾਂਜੀ।
ਤੇ ਉਸ ਤੋਂ ਬਾਅਦ ਪਿੰਡ ਵਾਲੇ ਇਕੱਠੇ ਇਕੱਠੇ ਹੋ ਕੇ ਜਾਂਦੇ ਜੀ ਉੱਥੇ?
ਹਾਂਜੀ ਸਰ, ਪਿੰਡ ਦੇ ਸਾਰੇ ਇਕੱਠੇ ਹੋ ਕੇ ਜਾਂਦੇ ਨੇ ਉੱਥੇ ਤੇ ਜਦੋਂ ਉਹ ਪਹੁੰਚੇ ਆ ਸਾਰੇ ਤਾਂ ਉੱਥੋਂ ਸਾਰੇ ਫਰਾਰ ਹੋ ਚੁੱਕੇ ਸਨ।
ਜੀ।
ਹਾਂਜੀ, ਇਹਦੇ ਜਿਹੜੇ ਨਾਲ ਲੱਗਦਾ ਚੋਅ ਹੈ, ਉੱਥੇ ਵੀ ਸਾਰੇ ਜਿੱਦਾਂ ਮੁੰਡੇ ਸਾਰੇ ਘੁੰਮ ਕੇ ਆਏ ਨੇ, ਪਰ ਉਹਨਾਂ ਦਾ ਪਤਾ ਨਹੀਂ ਲੱਗਾ ਕਿ ਉਹ ਕਿੱਧਰ ਚੱਲ ਗਏ ਹੈ।
CCTV ਤਸਵੀਰਾਂ ਵੀ ਵਾਇਰਲ ਹੋ ਰਹੀਆਂ ਨੇ, ਮੇਰੇ ਤੱਕ ਵੀ ਪਹੁੰਚੀਆਂ ਨੇ, ਤਾਂ CCTV ਦੇ ਵਿੱਚ ਕੀ ਨਜ਼ਰ ਆ ਰਿਹਾ, ਕਿੰਨੀ ਗਿਣਤੀ ਹੈ, ਕੀ ਉਹਨਾਂ ਦੇ ਕੋਲ ਹਥਿਆਰ ਨੇ ਜੀ?
ਸਰ, ਉਹਦੇ ਵਿੱਚ ਚਾਰ ਪੰਜ ਜਿੱਦਾਂ ਨੌਜਵਾਨ ਆ ਰਹੇ ਨੇ ਤੇ ਉਹਨਾਂ ਦੇ ਕੋਲ ਹਥਿਆਰ ਨੇ ਤੇ ਉਹ ਜਿੱਦਾਂ ਕਟਰ ਵਗੈਰਾ ਹੈ ਜਿਹੜੇ ਨਾਲ ਉਹ ਜੰਦੇ ਵਗੈਰਾ ਵੱਢ ਰਹੇ ਨੇ। ਹਾਂਜੀ, ਤੇ ਗੁਰਦੁਆਰਾ ਸਾਹਿਬ ਤੋਂ ਹੀ ਗੱਲਾ ਵੀ ਚੱਕ ਕੇ ਲੈ ਕੇ ਗਏ ਨੇ ਉੱਥੋਂ। ਹਾਂਜੀ।
ਤੇ ਨੁਕਸਾਨ ਕਿੰਨਾ ਕੁ ਹੋਇਆ ਹੈ? ਗੱਲੇ ਦੇ ਵਿੱਚ ਕਿੰਨੇ ਕੁ ਪੈਸੇ ਸੀ, ਕੁਝ ਹੈ ਜਾਣਕਾਰੀ ਜੀ?
ਸਰ, ਜਾਣਕਾਰੀ ਮੁਤਾਬਕ 10-12 ਹਜ਼ਾਰ ਤੋਂ ਉੱਪਰ ਹੋਣਗੇ ਪੈਸੇ।
ਜੀ।
ਹਾਂਜੀ।
ਠੀਕ ਹੈ ਜੀ, ਤੇ ਦੋ ਗੁਰੂ ਘਰਾਂ ਨੂੰ ਨਿਸ਼ਾਨਾ ਬਣਾਇਆ ਜੀ?
ਹਾਂਜੀ, ਦੋ ਗੁਰੂ ਘਰ ਹੈ। ਹਾਂਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ ਦੋਹਾਂ 'ਚ ਜੀ?
ਦੋਨਾਂ ਵਿੱਚ ਸਰ ਇੰਨਾ ਕੁ ਹੋਇਆ ਹੋਣਾ 10-12 ਹਜ਼ਾਰ ਤੋਂ ਉੱਪਰ ਹੀ।
ਠੀਕ ਹੈ ਜੀ, ਤੇ police ਦੇ ਨਾਲ ਤੁਹਾਡੀ ਗੱਲਬਾਤ ਹੋਈ ਹੈ?
ਹਾਂਜੀ।
ਕਿਉਂਕਿ ਤੁਸੀਂ ਪਿੰਡ ਦੇ ਸਰਪੰਚ ਹੋ, ਤੁਹਾਡੀ ਇੱਕ ਮਹੱਤਵਪੂਰਨ ਜ਼ਿੰਮੇਵਾਰੀ ਬਣਦੀ ਹੈ, ਭੂਮਿਕਾ ਬਣਦੀ ਹੈ, police ਦੇ ਨਾਲ ਗੱਲਬਾਤ ਕੀਤੀ ਹੈ ਤੇ police ਦਾ ਕੀ ਕਹਿਣਾ ਹੈ ਜੀ?
ਹਾਂਜੀ ਸਰ, ਮੇਰੇ ਹਸਬੈਂਡ ਨਾਲ ਗੱਲ ਹੋਈ ਸੀ police ਦੀ।
ਜੀ।
ਹਾਂਜੀ, ਉਹਨਾਂ ਨੂੰ ਵੀ ਸਾਰੀ ਜਾਣਕਾਰੀ ਹੋਣੀ ਇਹਦੇ ਬਾਰੇ।
ਜੀ।
ਹਾਂਜੀ, ਉਹਨਾਂ
ਤੇ ਹੁਣ ਕੋਈ ਮੀਟਿੰਗ ਕੀਤੀ ਜਾ ਰਹੀ ਹੈ ਪਿੰਡ ਦੇ ਵਿੱਚ, ਕੋਈ ਠੀਕਰੀ ਪਹਿਰੇ ਲਗਾਉਣ ਬਾਬਤ ਕੋਈ ਇਸ ਤਰ੍ਹਾਂ ਦਾ ਵਿਚਾਰ ਵਟਾਂਦਰਾ ਕੀਤਾ ਜਾ ਰਿਹਾ ਜੀ?
ਸਰ ਹਾਂਜੀ, ਅੱਜ ਤੋਂ ਸ਼ਾਇਦ ਆਪਾਂ ਰਾਤ ਨੂੰ ਪਹਿਰੇ ਵੀ ਲਗਾਉਣੇ ਸ਼ੁਰੂ ਕਰ ਦਈਏ ਪਿੰਡ ਵਿੱਚ।
ਜੀ।
ਹਾਂਜੀ।
ਕਿਉਂਕਿ ਜਿਵੇਂ ਭਾਈ ਸਾਹਿਬ ਇਹ ਤਸਵੀਰਾਂ ਦੇ ਵਿੱਚ 4 ਤੋਂ 5 ਚੋਰ ਨਜ਼ਰ ਆ ਰਹੇ ਨੇ, ਹੱਥਾਂ ਦੇ ਵਿੱਚ ਉਹਨਾਂ ਦੇ ਹਥਿਆਰ ਨੇ, ਰਾੜਾਂ ਨੇ, ਡੰਡੇ ਨੇ, ਹੋਰ ਵੀ ਪਤਾ ਨਹੀਂ ਉਹਨਾਂ ਦੇ ਕੋਲ ਕੀ ਕੁਝ ਹੋ ਸਕਦਾ ਹੈ ਨਾ ਜੀ।
ਬਿਲਕੁਲ।
ਰਾਤ ਬਰਾਤੇ ਕੋਈ ਬਿਮਾਰ ਠਮਾਰ ਹੁੰਦਾ ਹੈ, ਜੇਕਰ ਕੋਈ ਮੋਟਰਸਾਈਕਲ ਤੇ ਸਕੂਟਰ ਤੇ ਸਵਾਰ ਹੋ ਕੇ ਜਾਂਦਾ ਤਾਂ ਉਸ ਨਾਲ ਜ਼ਰੂਰ ਕੋਈ ਅਣਹੋਣੀ ਵਾਪਰ ਸਕਦੀ ਹੈ ਜੀ।
ਉਹ ਤਾਂ ਕਿਸੇ ਨੂੰ ਵੀ ਬਖਸ਼ਣਗੇ ਨਹੀਂ। ਜਿਹੜਾ ਉਹਨਾਂ ਦਾ ਮਾਹੌਲ ਅਸੀਂ ਸੀਸੀ ਕੈਮਰੇ ਕੋਈ ਵੀ ਦੇਖ ਸਕਦਾ ਕੈਮਰੇ ਦੇ ਵਿੱਚ, ਜਿਸ ਹਿਸਾਬ ਨਾਲ ਉਹ ਘੁੰਮ ਰਹੇ ਆ, ਮੇਰਾ ਤਾਂ ਖਿਆਲ ਨਹੀਂ ਜੇ ਇੱਕ ਜਾਂ ਦੋ ਬੰਦੇ ਉਹਨਾਂ ਦੇ ਹੱਥ ਆ ਜਾਣ ਤਾਂ ਉਹਨੂੰ ਬਖਸ਼ ਦੇਣ। ਉਹ ਡਰ ਕੇ ਭੱਜਣ ਵਾਲੇ ਨਹੀਂ ਕੰਮ ਉਹਨਾਂ ਦਾ ਦੇਖਿਆ ਅਸੀਂ ਕਿ ਡਰ ਕੇ ਚਲੋ ਕੋਈ ਆ ਗਿਆ ਤਾਂ ਲੁਕ ਲੁਕ ਕੇ ਸ਼ਰੇਆਮ ਘੁੰਮ ਰਹੇ ਆ। ਜੇ ਕੋਈ ਇਕੱਲਾ ਤੋਂ ਇਕੱਲਾ ਉਹਨਾਂ ਦੇ ਹੱਥ ਆ ਗਿਆ, ਉਹ ਨਹੀਂ ਛੱਡਣਗੇ ਉਹਨੂੰ, ਉਹਦੇ 'ਤੇ ਹਮਲਾ ਕਰਨਗੇ।
ਸੀ ਜੀ, ਜਿਹੜੀ CCTV video ਸਾਹਮਣੇ ਆ ਰਹੀ ਹੈ, ਇੱਕ ਇੱਕ ਦੋ ਦਾ ਤਾਂ ਚਿਹਰਾ ਵੀ ਜਿਹੜਾ ਸਾਫ਼ ਦਿਖਾਈ ਦੇ ਰਿਹਾ, ਕੀ ਲੱਗ ਰਹੇ ਨੇ ਉਹ? ਪ੍ਰਵਾਸੀ ਲੱਗ ਰਹੇ ਨੇ, ਪੰਜਾਬੀ ਲੱਗ ਰਹੇ ਨੇ ਜੀ?
ਨਹੀਂ, ਪ੍ਰਵਾਸੀ ਨਹੀਂ ਲੱਗ ਰਹੇ, ਲੱਗਦੇ ਤਾਂ ਉਹ ਆਪਣੇ ਇੱਧਰ ਦੇ ਹੀ ਆ, ਪਰ ਉਹਨਾਂ ਦੇ ਜਿਹੜੇ ਚਿਹਰੇ ਆ ਨਾ, ਇੱਕ ਦਾ ਜਿਹੜਾ ਬਿਲਕੁਲ ਚਿਹਰਾ ਉਹ ਥੋੜ੍ਹਾ ਗੁੱਜਰ ਟਾਈਪ ਲੱਗਦਾ ਗੁੱਜਰਾਂ ਦੇ ਬੰਦਿਆਂ ਦਾ। ਹਾਂਜੀ।
ਤੇ ਕਿੰਨੇ ਕਿੰਨੇ ਕੁ ਚੋਰ ਨੇ ਜੀ ਟੋਟਲ ਇਹਨਾਂ ਦੇ?
ਪੰਜ ਬਿਲਕੁਲ ਗਿਣਤੀ ਕੀਤੀ ਗਈ ਆ, ਬਿਲਕੁਲ ਸਾਫ਼ ਦਿਖਾਈ ਦਿੱਤੇ ਪੰਜ, ਅਤੇ ਮੇਰੇ ਹਿਸਾਬ ਨਾਲ ਪੰਜ ਜਾਂ ਛੇ ਹੀ ਹੋਣਗੇ, ਜਾਂ ਬਾਕੀ ਕਿਸੇ ਕੋਈ ਐਕਟਿਵਾ ਜਾਂ ਕਿਹੜੀ ਚੀਜ਼ 'ਤੇ ਆਏ, ਦੂਰ ਖੜ੍ਹੀ ਕੀਤੀ, ਉਹਦਾ ਵੈਸੇ ਨਹੀਂ ਕਹਿ ਸਕਦੇ ਕੁਛ ਵੀ।
ਤੇ ਪਿੰਡ ਦੇ ਇੱਕ ਸੁਸਾਇਟੀ ਨੂੰ ਵੀ ਨੁਕਸਾਨ ਪਹੁੰਚਾਇਆ, CCTV ਵਗੈਰਾ ਵੀ ਭੰਨ ਕੇ ਗਏ ਨੇ ਜੀ?
ਸੁਸਾਇਟੀ ਦੇ ਕੈਮਰੇ ਅਤੇ ਵਾਈਫਾਈ ਤੋੜ ਕੇ ਗਏ ਆ, ਅਤੇ ਗੱਲਾ ਜਿਹੜੀ ਸੇਫ ਹੁੰਦੀ ਆ, ਸੇਫ ਨੂੰ ਵੀ ਤੋੜਨ ਦਾ ਯਤਨ ਕੀਤਾ ਉਹਨਾਂ ਨੇ, ਅਤੇ ਬੱਲਬ ਉਤਾਰ ਕੇ ਗਲੀ ਦੇ ਵਿੱਚੋਂ ਪੌੜੀ ਲਗਾ ਕੇ ਉਹਨਾਂ ਨੇ ਬੱਲਬ ਉਤਾਰਿਆ ਪਹਿਲਾਂ, ਫਿਰ ਸੁਸਾਇਟੀ ਦੇ ਪੰਜ ਦਰਵਾਜ਼ੇ ਆ, ਪੰਜੇ ਉਹਨੇ ਤੋੜ ਕੇ ਜਿਹੜੇ ਕਮਰੇ ਦੇ ਵਿੱਚ ਕੁਛ ਹੈ ਵੀ ਨਹੀਂ ਉਹ ਵੀ ਫਰੋਲਿਆ ਉਹਨਾਂ ਨੇ, ਫਰੋਲਾ ਫਰਾਲੀ ਕੀਤੀ ਆ, ਰਜਿਸਟਰ ਸਿੱਟ ਗਏ, ਤੇ 11,000, 10-11 ਹਜ਼ਾਰ ਰੁਪਈਆ ਸੈਕਟਰੀ ਸਾਹਿਬ ਦੱਸ ਰਹੇ ਆ ਕਿ ਲੈ ਗਏ, ਜਿਹੜਾ ਖੁੱਲ੍ਹਾ ਪਿਆ ਸੀਗਾ ਥੋੜ੍ਹਾ ਬਹੁਤਾ। ਜਿਹੜੇ ਸੇਫ ਦੇ ਵਿੱਚ 4-5 ਲੱਖ ਰੁਪਏ ਸੀ, ਉਹ ਬਚ ਗਿਆ।
ਜੀ, ਤਾਂ ਕਿੰਨਾ ਕੁ ਭਾਜੀ ਪਿੰਡ ਦਾ ਨੁਕਸਾਨ ਹੋਇਆ ਜੀ? CCTV ਦੀ ਉਹਨਾਂ ਨੇ ਗੱਲ ਕੀਤੀ ਹੈ ਕਿ ਉਹ ਵੀ ਭੰਨ ਗਏ ਨੇ, ਗੁਰੂ ਘਰਾਂ ਨੂੰ ਵੀ ਨਿਸ਼ਾਨਾ ਬਣਾਇਆ ਜੀ।
ਨੁਕਸਾਨ ਤਾਂ ਇਹੀ ਲਾਇਆ ਜਾ ਸਕਦਾ, ਜਿੱਦਾਂ ਗੁਰਦੁਆਰੇ ਦੀ ਗੋਲਕ ਗਈ ਆ, ਉਹਦੇ ਕੋਈ ਗਿਣਤੀ ਨਹੀਂ, ਵੱਧ ਘੱਟ ਵੀ ਹੋ ਸਕਦੇ ਆ।
ਉਹਦਾ ਤਾਂ ਗਿਣਤੀ ਨਹੀਂ ਹੁੰਦਾ।
ਅੰਦਾਜ਼ਨ ਜਿੱਦਾਂ 10-15 ਹਜ਼ਾਰ ਰੁਪਈਆ ਗੋਲਕ 'ਚ ਹੋ ਸਕਦਾ, ਇੱਦਾਂ ਹੀ 10-15 ਹਜ਼ਾਰ ਸੈਕਟਰੀ ਸਾਹਿਬ ਨੇ ਜਿਹੜੀ ਸੇਲ ਰੱਖੀ ਸੀਗੀ ਆਪਣੀ ਢੇਰ ਦੀ, ਅਤੇ ਉਹਦਾ ਹੋ ਸਕਦਾ ਆ, ਉਹ ਇੰਨਾ ਕੁ ਅੰਦਾਜ਼ਾ ਹੀ 15 ਜਾਂ 20 ਹਜ਼ਾਰ ਜਾਂ 15 ਦੇ ਨੇੜੇ ਤੇੜੇ ਮੰਨ ਕੇ ਚੱਲਿਆ ਜਾਵੇ।
ਜੀ ਭਾਈ ਸਾਹਿਬ, ਹਾਲਾਤ ਕਿਸ ਤਰ੍ਹਾਂ ਦੇ ਨੇ ਹੁਣ ਪਿੰਡ ਦੇ ਵਿੱਚ? ਕਿਉਂਕਿ ਜਿਹੜੇ ਨਜ਼ਦੀਕੀ ਪਿੰਡ ਨੇ, ਇਹਨਾਂ ਪਿੰਡਾਂ ਦੇ ਵਿੱਚੋਂ ਸੋਨਾਲੀਕਾ ਨੂੰ, GNA ਨੂੰ, ਹੋਰ ਵੱਖ-ਵੱਖ ਫੈਕਟਰੀਆਂ ਨੂੰ ਜਿਹੜੇ ਉਹ ਸਾਡੇ ਨੌਜਵਾਨ ਕੰਮ ਕਰਨ ਜਾਂਦੇ ਨੇ, ਸ਼ਿਫਟਾਂ ਦੇ ਵਿੱਚ ਕੰਮ ਚੱਲਦਾ, ਕੋਈ ਰਾਤ ਨੂੰ 12 ਵਜੇ ਆ ਰਿਹਾ, ਕੋਈ 2 ਵਜੇ ਆ ਰਿਹਾ, ਤਾਂ ਫਿਰ ਕਿੰਨਾ ਕੁ ਸੁਰੱਖਿਅਤ ਮਾਹੌਲ ਹੈ ਜੀ ਫਿਰ ਇਸ ਤਰ੍ਹਾਂ?
ਡਰ ਦਾ ਮਾਹੌਲ ਬਣਿਆ ਹੋਇਆ ਜੀ, ਪੂਰਾ ਡਰ ਆ ਜਨਤਾ ਦੇ ਵਿੱਚ। ਲੋਕ ਜਿਹੜੇ ਪਿੰਡ ਦੇ ਆ, ਰਾਤ ਵੀ ਸਾਰੀ ਰਾਤ ਜਾਗਦੇ ਹੀ ਰਹੇ ਆ, ਪਰ ਜਿਹੜੀ ਬਹੁਤ ਜ਼ਿਆਦਾ ਦੂਜੀ ਹੈਗੀ ਆ ਜਨਤਾ ਨੂੰ ਤਕਲੀਫ ਮੰਨ ਲਓ ਜਾਂ ਕੁਝ ਮੰਨ ਲਓ, ਸਾਰੇ ਡਰ ਦੇ ਮਾਹੌਲ 'ਚ ਆ।
ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਅਮਨਦੀਪ ਸਿੰਘ।
ਅਮਨਦੀਪ ਜੀ, police ਦੇ ਨਾਲ ਤੁਹਾਡੀ ਗੱਲਬਾਤ ਹੋਈ ਹੈ, ਤੁਹਾਡੇ ਵਾਈਫ ਦੇ ਦੱਸਣ ਮੁਤਾਬਕ ਸਰਪੰਚ ਨੇ ਜੋ, ਕੀ police ਦਾ ਰਵੱਈਆ, ਕੀ ਕਹਿਣਾ police ਦਾ ਜੀ?
police ਨਾਲ ਜਿੱਦਾਂ ਮੇਰੀ ਰਾਤ 9:30 10 ਕੁ ਵਜੇ ਗੱਲ ਹੋਈ ਹੈ, 10 10:30 ਵਜੇ ਵਿੱਚ ਗੱਲ ਹੋਈ ਆ, ਤਾਂ ਉਹਨਾਂ ਨੇ ਜਿੱਦਾਂ ਪਹਿਲਾਂ ਫੋਨ ਵੇਟਿੰਗ ਜਾਂਦਾ ਰਿਹਾ SHO Chabbewal ਦਾ, ਅਤੇ ਉਸ ਤੋਂ ਬਾਅਦ ਮੈਂ ਦੋ ਤਿੰਨ ਵਾਰੀ ਫਿਰ ਲਗਾਤਾਰ ਫੋਨ ਕੀਤਾ ਅਤੇ ਉਹਨੇ ਫਿਰ ਮੁੜ ਕੇ ਫੋਨ ਕੱਟ ਦਿੱਤਾ, ਮੁੜ ਕੇ ਚੱਕਿਆ ਨਹੀਂ ਫੋਨ, ਨਾ ਬੈਕ ਕਾਲ ਕੀਤੀ ਮੈਨੂੰ ਉਹਨਾਂ ਨੇ ਮੁੜ ਕੇ।
ਮਤਲਬ ਕਿ ਇਹ ਰਾਤ ਦੀ ਗੱਲ ਹੈ ਜੀ ਇਹ?
ਹਾਂਜੀ, ਕੱਲ੍ਹ ਰਾਤ ਦੀ ਗੱਲ ਹੈ ਜੀ ਇਹ।
ਤੇ ਫਿਰ police ਦਾ ਇੱਦਾਂ ਦਾ ਵਤੀਰਾ ਨਿੰਦਣਯੋਗ ਹੈ, ਕੀ ਕਹਿਣਾ ਚਾਹੁੰਦੇ ਹੋ? ਇੱਕ ਪਾਸੇ police ਕਹਿੰਦੀ ਸਾਨੂੰ ਸੂਚਨਾ ਦਿਓ, ਕੱਲ੍ਹ ਨੂੰ ਜੇ ਪਿੰਡ ਵਾਲੇ ਆਪ ਫੜਦੇ ਨੇ, ਉਹਨਾਂ ਦਾ ਕੁੱਟਮਾਰ ਹੋਏਗੀ ਤਾਂ ਉਲਟਾ ਕਾਨੂੰਨ police ਵਾਲੇ ਤੁਹਾਨੂੰ ਪੜ੍ਹਾਉਣਗੇ ਜੀ।
ਦੇਖੋ, ਕੱਲ੍ਹ ਜਿੱਦਾਂ ਸਾਨੂੰ ਪਤਾ ਲੱਗਾ ਵੀ ਸ਼ਮਸ਼ਾਨ ਘਾਟ ਦੇ ਵਿੱਚ ਬੰਦੇ ਪੰਜ ਛੇ ਬੰਦੇ ਆਏ ਹੋ ਆ ਉੱਥੇ, ਅਤੇ ਜਿਹੜਾ ਦਰਵਾਜ਼ਾ ਉਹ ਖੜਕਾਉਂਦੇ ਸੀਗੇ, ਤੋੜਦੇ ਸੀ, ਬਾਬਾ ਜੀ ਉੱਥੇ ਰਹਿੰਦੇ ਆ। ਅਤੇ ਮੈਂ ਮੁੰਡਿਆਂ ਨੂੰ ਇਕੱਠੇ ਕੀਤਾ ਯਕਦਮ ਫੋਨ ਕਰ ਕਰਕੇ, ਮੁੰਡੇ ਸਾਰੇ ਇਕੱਠੇ ਹੋ ਗਏ। ਸਾਡੇ ਕੋਲ ਸਾਰਿਆਂ ਕੋਲ, ਚਲੋ ਸਾਡੇ ਕੋਲ ਵੀ ਹਥਿਆਰ ਸੀਗੇ, ਜੇ ਸਾਡੇ ਹੱਥ ਆ ਜਾਂਦਾ ਫਿਰ ਤਾਂ ਉਹ ਵੱਢ ਵੱਡੇ ਹੀ ਹੋਣੇ ਸੀਗੇ ਨਾ ਜੀ ਸਾਡੇ ਕੋਲੋਂ। ਕੱਲ੍ਹ ਨੂੰ ਫਿਰ police ਨੇ ਜਿੱਦਾਂ ਹੁਣ ਉਹਨੂੰ ਉਹ ਨਹੀਂ ਦੇਖਣਾ ਵੀ ਚੋਰੀ ਕਰਨਾ, ਇਹਨੂੰ ਸਾਨੂੰ ਦੇਖਣਾ ਤਾਂ ਵੀ ਇਹਨੇ ਬੰਦਿਆਂ ਨੇ ਵੱਢ ਸੱਟੇ ਉਹਨਾਂ ਨੂੰ ਆਣ ਕੇ।
ਹਾਂ ਬਿਲਕੁਲ, ਮੈਂ ਉਹੀ ਕਹਿ ਰਿਹਾ ਵੀ ਇਹਨਾਂ ਨੇ ਦਲੀਲ ਦੇਣੀ, ਤੁਸੀਂ police ਨੂੰ ਕਿਉਂ ਨਹੀਂ ਦੱਸਦੇ, ਤੁਸੀਂ ਆਪਾਂ ਆਉਂਦੇ ਤੁਹਾਡੇ ਨਾਲ ਆਪਾਂ ਕਾਰਵਾਈ ਕਰਦੇ, ਹੁਣ police ਫੋਨ ਨਹੀਂ ਚੱਕ ਰਹੀ ਜੀ।
ਹਾਂਜੀ, ਇਹੀ ਗੱਲ ਆ ਵੀ police ਨੂੰ, ਇਹ ਜਿਹੜੀ ਆ ਪ੍ਰਸ਼ਾਸਨ ਨੂੰ ਆ, ਇਹਨੂੰ ਕਾਰਵਾਈ ਕਰਨੀ ਚਾਹੀਦੀ ਹੈ, ਸਾਡਾ ਫੋਨ ਵੀ ਚੱਕਣਾ ਚਾਹੀਦਾ ਆ। ਦੇਖੋ, ਜੇ ਇੱਕ ਪਿੰਡ ਦੇ ਮੋਹਤਬਾਰ ਜਿਹੜੇ ਫੋਨ ਕਰਦੇ ਆ, ਉਹਨਾਂ ਦਾ ਫੋਨ ਚੱਕਣਾ ਤਾਂ ਫਿਰ ਨਹੀਂ ਚੱਕਣਾ ਕਿਹਦਾ ਫੋਨ ਹੈ ਨਾ।
ਤੇ ਪਿੰਡ ਦੇ ਵਿੱਚ police ਦਾ ਗੇੜਾ ਹੈ ਕਿਤੇ ਰਾਤ ਬਰਾਤੇ ਨਜ਼ਦੀਕੀ ਪਿੰਡਾਂ ਦੇ ਵਿੱਚ ਜਾਂ ਇਸ ਪਿੰਡ ਦੇ ਵਿੱਚ?
ਨਹੀਂ ਨਹੀਂ, ਕੋਈ ਰੇੜਾ ਨਹੀਂ, ਰਾਤ ਬਰਾਤੇ ਕੋਈ ਰੇੜਾ ਨਹੀਂ। ਆਪਾਂ ਵੀ ਕੱਲ੍ਹ ਜਦੋਂ ਰਾਤ ਵੀ ਸਾਨੂੰ ਪਤਾ ਲੱਗਾ, ਅਸੀਂ ਚਾਰ ਪੰਜ ਮੁੰਡੇ ਆਪਾਂ ਆਪਣੇ ਘੁਮਾਏ ਆਪਣੇ ਪਿੰਡ 'ਚ ਵੀ ਆਲੇ ਦੁਆਲੇ ਸਾਰੇ, ਵੀ ਕੱਲ੍ਹ ਨੂੰ ਕੋਈ ਇੱਦਾਂ ਦੀ ਗੁਨਾਹ ਨਹੀਂ ਘਟਨਾ ਹੋ ਜਾਵੇ ਕਿ ਕਿਸੇ ਤੋਂ ਕੋਈ ਮਾਰ ਕੁੱਟ ਨਾ ਜਾਵੇ ਜਾਂ ਮਾਰ ਵੱਟ ਨਾ ਜਾਣ, ਕਿ ਉਹ ਜਿਹੜੇ ਚੋਰ ਆ ਉਹ ਬੇਖੌਫ ਹੋ ਕੇ ਘੁੰਮਦੇ ਆ, ਕੈਮਰਿਆਂ ਨੂੰ ਉਹਨਾਂ ਨੂੰ ਕੋਈ ਪਰਵਾਹ ਨਹੀਂ ਹੈਗੀ। ਕੈਮਰੇ ਉਹ ਆਪਣੇ ਮੂੰਹ ਤੋਂ ਜਿਹੜੇ ਕੱਪੜੇ ਲਾਹ ਕੇ ਕੈਮਰੇ ਦੇ ਉਹ ਬੰਦ ਕਰ ਰਹੇ ਆ, ਲਾਹ ਰਹੇ, ਸਾਈਡ 'ਤੇ ਕਰ ਰਹੇ ਆ, ਉਹਨਾਂ ਦੇ ਚਿਹਰੇ ਵੀ ਆਏ ਆ। ਉਹ ਟੋਟਲ ਸਾਡਾ ਮਕਸਦ ਇਹ ਆ ਵੀ ਹੁਣ ਜਿਹੜਾ ਤੁਸੀਂ ਸਾਡੇ ਕੋਲ ਆਏ ਆ ਵੀ ਜਿਹੜੀ ਇਹ ਵੀਡੀਓ ਵੱਧ ਤੋਂ ਵੱਧ ਵਾਇਰਲ ਹੋਊਗੀ ਅਤੇ ਸਾਨੂੰ ਹੋ ਸਕਦਾ ਸਾਨੂੰ ਪਤਾ ਲੱਗ ਸਕਦਾ ਵੀ ਬੰਦੇ ਕਿੱਥੇ ਦੇ ਹੈਗੇ, ਕਿੱਦਾਂ ਹੈਗੇ ਨਾ।
ਹਾਂਜੀ ਅਮਨਦੀਪ ਜੀ, ਹਥਿਆਰਾਂ ਦੀ ਗੱਲ ਕਰ ਲਈਏ, ਆਮ ਤੌਰ ਤੇ ਕਹਿੰਦੇ ਪੰਜਾਬ ਦੇ ਵਿੱਚ ਅਸਲਾ ਤਾਂ ਹੁਣ ਇੱਕ ਆਮ ਜਿਹੀ ਗੱਲ ਹੋ ਗਈ ਹੈ ਜੀ, ਹਥਿਆਰ ਕਿਸ ਤਰ੍ਹਾਂ ਦੇ ਨਜ਼ਰ ਆ ਰਹੇ ਨੇ ਜੀ ਉਹਨਾਂ ਦੇ ਹੱਥਾਂ ਦੇ ਵਿੱਚ?
ਦੇਖੋ ਬਾਈ, ਜਿਹੜਾ ਨਾ ਆਪਾਂ ਸੰਤ ਸੇਵਾਦਾਸ ਜੀ ਦੇ ਗੁਰਦੁਆਰੇ ਗਏ ਆ ਨਾ, ਉੱਥੋਂ ਦਾ ਜਿਹੜਾ ਉਹਨਾਂ ਦਾ ਹਥਿਆਰ, ਉਹਨਾਂ ਦੇ ਹੱਥ 'ਚ ਕਿਰਪਾਨਾਂ ਅਤੇ ਖੰਡੇ ਆ, ਅਤੇ ਇੱਕ ਉਹਨੇ ਆਪਣੇ ਨਾ ਬੈਕ ਸਾਈਡ ਇੱਦਾਂ ਪਾਇਓ ਆ ਆਪਣੇ ਵੀ ਜਿੱਦਾਂ ਨਾ ਕਟਰ ਹੁੰਦੇ ਆ, ਕਟਰ ਵੀ ਉਹ ਜਿੰਦੇ ਨੂੰ ਜਾਂ ਜਿਹੜਾ ਲੋਕ ਨੂੰ 1 ਮਿੰਟ ਵੀ ਨਹੀਂ ਲਾਉਂਦੇ ਵੱਢਣ ਨੂੰ, ਵੱਢ ਕੇ ਅੰਦਰ ਉਹ ਐਂਟਰ ਹੋ ਜਾਂਦੇ ਆ। ਇਹਦਾ ਮਤਲਬ ਵੀ ਤੁਸੀਂ ਇਹ ਲਾਦੇ ਵੀ ਉਹਨਾਂ ਜਿਹੜੇ ਹਥਿਆਰ ਆ, ਉਹ ਖਤਰਨਾਕ ਹਥਿਆਰ ਵਾ।
ਮਤਲਬ ਕਿ ਪੂਰੀ ਤਿਆਰੀ ਦੇ ਨਾਲ ਆ ਰਹੇ ਨੇ, ਤਾਂ ਇਹ ਵੀ ਹੋ ਸਕਦਾ ਕਿ ਉਹਨਾਂ ਦੇ ਕੋਲ ਕੋਈ ਅਸਲਾ, ਕੋਈ ਕੱਟਾ, ਇਸ ਤਰ੍ਹਾਂ ਦੇ ਹਥਿਆਰ ਵੀ ਹੋ ਸਕਦੇ ਜੀ।
ਹੋ ਸਕਦਾ ਉਹਨਾਂ ਕੋਲ ਵੈਪਨ ਐਰਾ ਵਗੈਰਾ ਵੀ ਹੋ ਸਕਦੇ ਆ। ਕੋਈ ਜਦੋਂ ਮੰਨ ਲਓ ਜਿੱਦਾਂ ਅਸੀਂ ਵੀ ਕੋਈ ਪਿੰਡ ਦੇ ਬੰਦੇ ਜਾਂਦੇ ਆ ਕਿ ਸਾਡੇ 'ਤੇ ਵੀ ਕੋਈ ਗੋਲੀ ਚਲਾ ਸਕਦਾ ਉਹ, ਜੇ ਉਹਨਾਂ ਤੋਂ ਵੈਪਨ ਹੋਣ ਤਾਂ ਸਾਡੇ ਵੀ ਜਾਨੀ ਨੁਕਸਾਨ ਕਿਸੇ ਦੀ ਹੋ ਸਕਦੀ ਨਾ।
ਕੀ ਮੰਗ ਕਰਦੇ ਹੋ police ਪ੍ਰਸ਼ਾਸਨ ਤੋਂ? ਆਲਾ ਅਧਿਕਾਰੀਆਂ ਦੇ ਨਾਲ ਵੀ ਹੁਣ ਤੁਸੀਂ ਗੱਲਬਾਤ ਕਰੋਗੇ?
ਹਾਂਜੀ, ਕਰਾਂਗੇ, ਉੱਪਰ ਤੱਕ ਗੱਲ ਕਰਾਂਗੇ ਆਪਾਂ, ਐਸਐਸਪੀ ਸਾਹਿਬ ਨਾਲ ਵੀ ਗੱਲ ਕਰਾਂਗੇ। ਅੱਜ ਜਦੋਂ ਛੁੱਟੀ ਹੈ, ਕੱਲ੍ਹ ਐਸਐਸਪੀ ਸਾਹਿਬ ਨਾਲ ਵੀ ਗੱਲ ਕਰਾਂਗੇ, ਡੀਐਸਪੀ ਸਾਹਿਬ ਆਪਣੇ ਮੌਕੇ ਜਿਹੜੇ ਸਾਡੇ ਥਾਣੇ ਦੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਉਸ ਤੋਂ ਬਾਅਦ ਕਰਾਂਗੇ ਵੀ ਜਿਹੜੇ ਦੇ ਉਹ CCTV ਕੈਮਰੇ ਮੂਹਰੇ ਆਏ ਆ ਤਾਂ ਉਹਨਾਂ ਨੂੰ ਟਰੇਸ ਕਰਕੇ ਉਹਨਾਂ 'ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ, ਤਾਂ ਜਿਹੜੇ ਬਾਕੀ ਜਿਹੜੇ ਪਿੰਡਾਂ ਦਾ ਜਿਹੜਾ ਕਿਸੇ ਦਾ ਬਚਾਅ ਹੋ ਸਕੇ।
ਪਹਿਰਾ ਵੀ ਰੱਖਿਆ ਜਾਵੇ ਪਿੰਡ ਦੇ ਜੀ।
ਹਾਂਜੀ, ਪਹਿਰਾ ਵੀ ਰੱਖਿਆ ਜਾਵੇ। ਹਾਂਜੀ।
ਅੱਜ ਤੋਂ ਫਿਰ ਠੀਕਰੀ ਪਹਿਰੇ ਵੀ ਲਗਾ ਰਹੇ ਹੋ ਜੀ ਪਿੰਡ 'ਚ?
ਹਾਂਜੀ, ਅੱਜ ਤੋਂ ਲਗਾ ਰਹੇ ਹਾਂ ਆਪਾਂ, ਠਿੱਕਰੀ ਪਹਿਰੇ ਲਗਾ ਰਹੇ ਹਾਂ। ਸਾਡੇ ਜਿੱਦੇ ਵੀ ਹੈਗੇ ਆ ਮੋੜ ਹੈਗੇ ਆ, ਉੱਥੇ ਅਲੱਗ ਅਲੱਗ ਚਾਰ ਚਾਰ ਪੰਜ ਪੰਜ ਮੁੰਡੇ ਆਪਾਂ ਉਠਾ ਲਾਂਗੇ, ਇੱਕ ਦੂਜੇ ਨਾਲ ਕੰਟੈਕਟ ਰੱਖਾਂਗੇ ਸਾਰਿਆਂ ਨਾਲ, ਤਾਂ ਜਿੱਧਰ ਕੋਈ ਲੱਗਦਾ ਕੋਈ ਹੁੰਦੀ ਗੱਲਬਾਤ ਹਰਕਤ ਹੁੰਦੀ ਤਾਂ ਉੱਧਰ ਸਾਰੇ ਇਕੱਠੇ ਹੋਣਗੇ ਕਰਨਗੇ।
ਚਲੋ ਠੀਕ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਤਸਵੀਰਾਂ ਦੇ ਵਿੱਚ ਪਿੰਡ chaggran ਦੇ ਜਿਹੜੇ ਉਹ ਵਸਨੀਕ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਨਾਲ ਦੇ ਨਾਲ ਅਸੀਂ ਤੁਹਾਨੂੰ CCTV footage ਵੀ ਅਸੀਂ ਦਿਖਾ ਰਹੇ ਹਾਂ ਉਹਨਾਂ ਚੋਰਾਂ ਦੇ, ਜਿਸ ਦੇ ਵਿੱਚ 5 ਤੋਂ 6 ਚੋਰ ਆ ਜਿਹੜੇ ਉਹ ਨਜ਼ਰ ਆ ਰਹੇ ਨੇ। ਤਾਂ ਪਿੰਡ ਦੇ ਵਿੱਚ ਕਾਫੀ ਜ਼ਿਆਦਾ ਨੁਕਸਾਨ ਵੀ ਕੀਤਾ, ਪਰੰਤੂ police ਪ੍ਰਸ਼ਾਸਨ ਤੇ ਪਿੰਡ ਵਾਸੀਆਂ ਵੱਲੋਂ ਵੱਡੇ ਸਵਾਲ ਚੁੱਕੇ ਗਏ ਨੇ ਕਿ ਜੇਕਰ ਉਹ police ਪ੍ਰਸ਼ਾਸਨ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰਦੇ ਨੇ ਚੋਰਾਂ ਦੀ ਜਾਣਕਾਰੀ ਦੇਣ ਦੇ ਲਈ, ਤਾਂ police ਪ੍ਰਸ਼ਾਸਨ ਵੱਲੋਂ ਨਾ ਤਾਂ ਉਹਨਾਂ ਨੂੰ ਉਹਨਾਂ ਦਾ ਫੋਨ ਚੱਕਿਆ ਜਾਂਦਾ ਤੇ ਨਾ ਹੀ ਉਹਨਾਂ ਨੂੰ ਵਾਪਸੀ ਦੇ ਵਿੱਚ ਫੋਨ ਕਰਕੇ ਕੋਈ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਪਿੰਡ ਵਾਸੀਆਂ ਵੱਲੋਂ ਅੱਜ ਜਿੱਥੇ ਠੀਕਰੀ ਪਹਿਰੇ ਲਗਾਉਣੇ ਸ਼ੁਰੂ ਕਰ ਦਿੱਤੇ ਜਾਣਗੇ, ਤਾਂ ਉੱਥੇ police ਪ੍ਰਸ਼ਾਸਨ ਤੋਂ ਵੀ ਅਪੀਲ ਕੀਤੀ ਹੈ, ਮੰਗ ਕੀਤੀ ਹੈ ਕਿ ਉਹ ਵੀ ਪਿੰਡਾਂ ਦੇ ਵਿੱਚ police ਦਾ ਪਹਿਰਾ ਜਿਹੜਾ ਜ਼ਰੂਰ ਬਣਾ ਕੇ ਰੱਖਣ। ਕੈਮਰਾ ਪਰਸਨ ਮਨਵੀਰ ਮਿੱਠੀਆਣਾ ਦੇ ਨਾਲ chetankashyap, ਤਾਜ਼ਾ ਤਰੀਨ ਖਬਰਾਂ ਲਈ ਜੁੜੇ ਰਹੋ hoshiarpur news ਦੇ ਨਾਲ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.